ਲੈ ਛੋਟੀ ਬਾਹਰ ਭੱਗ ਗਈ। ਸੱਚੀ ਮੈਨੂੰ ਤਾਂ ਕੰਮ ਕਰਨਾ ਔਖਾ ਹੋਇਆ ਪਿਆ ਗਾ। ਇੱਕ ਆਹ ਵੱਡੀ ਵੱਡੀ ਨੂੰ ਦਾਜ ਕੀ ਦੇਤਾ, ਇਹ ਤਾਂ ਸਾਨੂੰ ਜੁੱਤੀ ਥੱਲੇ ਰੱਖਦੀ ਐ। ਲੈ ਸੁੱਤੀ ਨੀ ਉੱਠੀ ਹੁਣ ਤੱਕ। ਵੀ ਭਲੀਏ ਮਾਨਸੇ, ਜੇ ਉਹ ਨਹੀਂ ਹੈਗੀ ਤਾਂ ਕੰਮ ਤਾਂ ਕਰ ਲੈ ਉੱਠ ਕੇ। ਹੈਂ, ਟੁੱਟੇ ਤਾਂ ਨਹੀਂ ਤੇਰੇ, ਮੌਨ ਨਾਲ ਪਈ ਆ ਫੈਂ ਫੈਂ। ਚਲ ਮੈਨੂੰ ਝਾੜੂ ਜਾਂ ਮਾਰ ਲੈਣ ਦੇ, ਫੇਰ ਪੁੱਛਦੀ ਆਂ ਇਹਨੂੰ ਵੀ ਇਹ ਕਿਉਂ ਨਹੀਂ ਉੱਠੀ। ਤੈਨੂੰ ਪੁੱਤੀ ਬਿਮਾਰ ਬਮੂਰ ਤਾਂ ਨਹੀਂ ਹੈਗੀ, ਇਹ ਤਾਂ ਪਈ ਹੋਵੇ। ਹੈਂ, ਪੁੱਛਾਂ ਇਹਨੂੰ। ਸੱਚੀ ਗੱਲ ਹੈ, ਕਈ ਵਾਰੀ ਕੁਛ ਦੁਖਣ ਵੀ ਲੱਗ ਜਾਂਦਾ ਗਾ। ਹਜੇ ਤੱਕ ਤਾਂ ਉੱਠੀ ਨੀ ਗੀ। ਦਾਜ ਦੇਤਾ, ਦਾਜ ਦੇ ਸਿਰ ਤੇ ਸਾਨੂੰ ਜਮੀ ਜੁੱਤੀ ਥੱਲੇ ਕਰ ਲਿਆ। ਨਾਲੇ ਮੈਂ ਮੁੰਡੇ ਨੂੰ ਆਖਿਆ ਸੀ ਵੀ ਦੇਖ ਲੈ ਭਾਈ, ਜਿਵੇਂ ਕਰਨਾ ਉਵੇਂ ਕਰ ਲੈ। ਕਹਿੰਦਾ ਮਾਂ ਜਿਵੇਂ ਤੂੰ ਕਰਨਾ। ਮੈਂ ਲਾਲਚ ਚ ਆ ਗਈ ਦਾਜ ਦੇ। ਮੈਂ ਕਿਹਾ ਚੱਲ ਕੀ ਹੈਗਾ, ਲੈ ਆਉਂਦੇ ਆਗੇ। ਕੰਮ ਦਾ ਕੀ ਹੈ, ਕੰਮ ਤਾਂ ਛੋਟੀ ਕਰ ਲੂਗੀ। ਮੈਨੂੰ ਆਏ ਸੀ ਘਰ ਭਰਤਨ ਦੀ ਐ ਲਿਆ ਕੇ। ਹੁਣ ਵੀ ਜਦੋਂ ਜਾਂਦੀ ਐ ਨਪੁੱਤੀ ਦੇਸਾਂ ਦਾ ਕੁਛ ਲੈ ਕੇ ਆਉਂਦੀ ਆ। ਮੈਂ ਤਾਂ ਇਹ ਲਾਲਚ ਚ ਰਹਿ ਗਈ। ਚੱਲ ਕੋਈ ਨੀ, ਦੇਖਦੇ ਹੁਣ। ਛੋਟੀ ਇੰਨੀ ਸੋਹਣੀ ਐ, ਲਿਆਈ ਤਾਂ ਕੁਛ ਨਹੀਂ ਨਾ। ਦੇਖਾ ਜਗਾ ਮੈਂ ਇਹਨੂੰ। ਵੀਰਪਾਲ, ਕੀ ਗੱਲ ਹੋ ਗਈ, ਉੱਠੀ ਨੀ?
ਹਾਂਜੀ।
ਹਾਏ ਮੈਂ ਮਰ ਜਾ, ਚੜੇਲ!
ਨਹੀਂ ਬੇਬੇ ਜੀ, ਮੈਂ ਵੀਰਪਾਲ ਹੀ ਹੈਗੀ।
ਵੀਰਪਾਲ?
ਹਾਂ, ਉਹ ਤਾਂ ਮੇਕਅਪ ਕਰਦੀ ਸੀ ਬੇਬੇ ਜੀ ਮੈਂ।
ਤੂੰ ਇੰਨੇ ਕਾਲੀ?
ਹਾਂ ਬੇਬੇ ਜੀ, ਇੰਨੀ ਕਾਲੀ ਹਾਂ ਕਿ ਇਹਦੇ ਵਿੱਚ ਕੀ ਸ਼ੱਕ ਆ ਕੋਈ? ਇਹਨਾਂ ਨੂੰ ਤਾਂ ਪਤਾ ਹੀ ਆ ਵੀ ਮੇਰਾ ਰੰਗ ਪੱਕਾ, ਉਹ ਤਾਂ ਮੇਕਅਪ ਲਾ ਕੇ।
ਕਿ ਇੰਨਾ ਚਿੱਟਾ ਮੇਕਅਪ ਵੀ ਆ ਜਾਂਦਾ ਜਿਹੜਾ ਗੋਲ ਕਾਲੇ ਤੋਂ ਗੋਰੇ ਬਣਾ ਦਿੰਦਾ ਹੈ? ਮੈਂ ਤਾਂ ਭੁਲੇਖੇ ਚ ਰਹੀ।
ਹਾਂ ਬੇਬੇ ਜੀ।
ਮੈਂ ਤਾਂ ਲੋਕਾਂ ਨੂੰ ਦੱਸਦੀ ਰਹੀ ਮੇਰੀ ਨੂੰਹ ਇੰਨੀ ਸੋਹਣੀ ਐ, ਇੰਨਾ ਦਾਜ ਲਿਆਈ ਹੈਗੀ।
ਦਾਜ ਲਿਆਈ ਆ, ਨੂੰਹ ਸੋਹਣੀ ਆ। ਫਿਰ ਬੇਬੇ ਜੀ ਮੈਨੂੰ ਕੀ ਹੋਇਆ? ਮੈਨੂੰ ਤਾਂ ਤੁਹਾਡੇ ਹੁਣ ਵੀ ਸੋਹਣੀ ਆ, ਮੇਕਅਪ ਕਰਕੇ ਮੈਂ
ਕਿੱਥੇ ਸੋਹਣੀ ਆ, ਤੇ ਮੂੰਹ ਦੇਖ ਸੀ ਚ ਇੰਨੀ ਕਾਲੀ ਐ ਨਾ, ਮੁੰਡੇ ਨੂੰ ਪਤਾ ਨਹੀਂ।
ਮੂੰਹ ਦੇਖ। ਨਾ ਬੇਬੇ ਜੀ, ਸਾਰਾ ਕੁਝ ਪਤਾ ਉਹਨਾਂ ਨੂੰ, ਹੁਣ ਇਹ ਕਿਹੜਾ ਮੇਰੇ ਕੋਲ ਨਹੀਂ ਰਹਿੰਦੇ ਹੈਗੇ।
ਹਾਏ ਵੇ ਸਿਕੰਦਰਾ, ਤੂੰ ਮੈਥੋਂ ਇੰਨਾ ਉੱਲਾ ਰੱਖਦਾ ਗਾ। ਆ ਜਾਣ ਦੇ ਉਹਨੂੰ, ਗਿਆ ਕਿੱਧਰ ਹੈਗਾ, ਉਹਦੀ ਵੀ ਛਿੱਤਰ ਪਰੇਡ ਕਰਦੀ ਆਂ। ਬੇੜਾ ਬਹਿ ਗਿਆ ਵਿਚੋਲੇ ਦਾ, ਮਰ ਗਏ ਵਿਚੋਲੇ ਦੇ ਅਗਲੇ ਪਿਛਲੇ ਜਿਹੜੇ ਤੂੰ ਪੱਲੇ ਪਾਤੀ ਸਾਡੇ।
ਉਹ ਬੇਬੇ ਜੀ, ਤੁਸੀਂ ਵਿਚੋਲਿਆਂ ਨੂੰ ਕਾਹਤੋਂ ਗਾਲਾਂ ਦਿੰਦੇ ਹੋ? ਉਹਨਾਂ ਦਾ ਕੀ ਕਸੂਰ ਆ? ਉਹਨਾਂ ਨੇ ਤਾਂ ਤੁਹਾਡੇ ਸਾਹਮਣੇ ਬਿਠਾਤੀ ਸੀਗੀ ਵੀ ਭਾਈ ਆਹ ਕੁੜੀ ਆ।
ਸਾਹਮਣੇ ਤਾਂ ਗੋਰੀ ਗੋਰੀ ਬਿਠਾਈ ਸੀ, ਅੱਗੇ ਕਾਲੀ ਥੋੜੀ ਬਿਠਾਈ ਸੀ ਡੈਣ।
ਬੇਬੇ ਜੀ, ਕੋਈ ਨਾ, ਤੁਸੀਂ ਫਿਕਰ ਨਾ ਕਰੋ, ਬਸ ਮੈਂ ਨਾ ਮੇਕਅਪ ਕਰ ਲੈਂਦੀ ਹਾਂ, ਉਸ ਤੋਂ ਬਾਅਦ ਮੇਕਅਪ ਹੀ ਹੋ ਜਾਏ, ਉਹਦੇ ਨਾਲ ਤਾਂ ਗੋਰੇ ਲੱਗਣ ਲੱਗ ਜਾਂਦਾ।
ਆ ਤੇਰਾ ਬਹਿ ਜੇ ਬੇੜਾ, ਤੇਰਾ ਮੇਕਅਪ ਕਹੇ ਜਿਹਾ ਲਿਆਈ ਹੈਗੀ ਜਿਹੜੀ ਕਾਲੀ ਪੱਲੇ ਪਾਤੀ ਸਾਡੇ, ਐਡਾ ਵੱਡਾ ਉੱਲਾ।
ਓਲਾ ਤਾਂ ਕੋਈ ਨਹੀਂ ਰੱਖਿਆ
ਨਹੀਂ ਤੇਰੇ ਜੱਗੇ ਇੱਕ ਵਾਰੀ ਦੱਸ ਤਾਂ ਦਿੰਦੀ। ਹਾਏ ਮੇਰਾ ਜੀ ਕਰਦਾ ਤੇਰੀ ਗੁੱਤਨੀ ਫੜ ਕੇ ਮਾਰਾਂ ਚਲਾ ਕੇ ਤੈਨੂੰ ਵਿਹੜੇ 'ਚ ਵਿਚਾਲੇ।
ਮੈਂ ਤਾਂ ਕੋਈ ਓਲਾ ਨਹੀਂ ਰੱਖਿਆ ਬੇਬੇ ਜੀ। ਨਾ ਨਾ ਬੇਬੇ ਜੀ, ਗੁੱਸਾ ਨਾ ਕਰੋ, ਕੋਈ ਗੱਲ ਨਹੀਂ, ਮੈਂ ਹੁਣੀ ਸੋਹਣੀ ਬਣ ਕੇ ਆ ਜਾਂਦੀ ਹਾਂ।
ਗੱਲ ਗੱਲ ਸੁਣ, ਆਪਦੇ ਪੇਕਿਆਂ ਨੂੰ ਬੁਲਾ ਲੈ, ਵਗ ਜਾ, ਆਪਦਾ ਦਾਜ ਵੀ ਲੈ ਜਾ, ਮੈਨੂੰ ਇੰਨੀ ਕਾਹਲੀ ਨਹੀਂ ਚਾਹੀਦੀ। ਹਾਏ ਬਦਰੂਪੀਆ ਜੀ।
ਪੇਕਿਆਂ ਨੂੰ ਬੁਲਾ ਲਾਂ, ਦਾਜ ਵੀ ਲੈ ਜਾ। ਬੇਬੇ ਜੀ, ਮੈਂ ਕੋਈ ਮੱਝ ਗਾਂ ਥੋੜੀ ਆ ਵੀ ਮੈਨੂੰ ਕਦੇ ਉਸ ਕਿਲੇ ਬੰਨਤਾ, ਕਦੇ ਉਸ ਕਿਲੇ ਬੰਨਤਾ, ਉਦੋਂ ਤੁਹਾਡੇ ਸਾਹਮਣੇ ਬਿਠਾਈ ਸੀ।
ਨਹੀਂ ਕੁੱਤੇ ਦੇ, ਜੇ ਰਾਤ ਨੂੰ ਮੈਂ ਆ ਜਾ ਤੇਰੇ ਕੋਲੇ, ਮੈਂ ਤਾਂ ਗਰਦਨ ਉੱਠਾ।
ਹੈਂ? ਫਿਰ ਕੀ ਹੋਗਾ ਬੇਬੇ ਜੀ, ਰੰਗ ਤਾਂ ਦੋ ਹੀ ਹੁੰਦੇ ਆ, ਕਾਲੇ ਗੋਰੇ 'ਚ ਕੀ ਫਰਕ ਹੁੰਦਾ?
ਨਹੀਂ, ਮਾੜਾ ਮੋਟਾ ਤਾਂ ਫਰਕ ਹੋਵੇ ਤਾਂ ਜਦੋਂ ਚੜੇਲ ਲੱਗਦੀ ਚੜੇਲ।
ਮੈਂ ਵੀ ਕਿਸੇ ਦੀ ਧੀ ਆ ਬੇਬੇ ਜੀ, ਐ ਨਾ ਬੋਲੋ।
ਮੈਨੂੰ ਪਤਾ ਨਾ, ਉਹ ਵੀ ਸੋਚਿਆ ਵੀ ਇੱਕ ਵਾਰੀ ਦੱਸ ਤਾਂ ਦੇ ਵੀ ਇਹ ਤਾਂ ਮੇਕਅਪ ਨਾਲ ਗੋਰੀ ਹੁੰਦੀ ਆ, ਉਹ ਕਾਲੀ ਆ। ਉਹ ਵੀ ਕਾਲੀ ਨਹੀਂ, ਜਮੀ ਚੜੇਲ ਆ, ਚੜੇਲ ਆ।
ਚਲੋ ਐਂ ਕਰੋ ਬੇਬੇ। ਨਾ ਨਾ ਬੇਬੇ ਜੀ, ਕੋਈ ਗੱਲ ਨਹੀਂ, ਤੁਸੀਂ ਸਿਕੰਦਰ ਨਾਲ ਗੱਲ ਕਰ ਲਿਓ, ਉਹਨਾਂ ਨੂੰ ਪਤਾ ਹੀ ਹੈ, ਰੋਜ਼ ਮੇਰੇ ਕੋਲ ਹੀ ਹੁੰਦੇ ਆ।
ਹਾਏ ਵੇ ਰੱਬਾ, ਹਾਏ ਹਾਏ, ਐਡੀ ਚੜੇਲ ਪੱਲੇ ਪੈ ਗਈ। ਆ ਜਾਣ ਦੇ ਮੁੰਡੇ ਨੂੰ, ਦੇਊਂਗੀ ਤਨੇਸਰੀ ਉਹਨੂੰ। ਐਡਾ ਵੱਡਾ ਧੋਖਾ। ਹਾਏ ਵਿਚੋਲਿਆ, ਤੇਰਾ ਬੇੜਾ ਵਹਿ ਜੇ ਤੇਰਾ। ਤੂੰ
ਵੀਰਪਾਲ, ਪਾਣੀ। ਕੀ ਹੋ ਗਿਆ ਮਾਂ?
ਰੋਨੀ ਤੇ ਹੋਰ ਕੀ ਹੋਣਾ ਸੀ?
ਕਿਉਂ, ਕੀ ਹੋ ਗਿਆ?
ਵੇ ਉਹਦੀ ਸ਼ਕਲ ਤੂੰ ਰੋਜ਼ ਦੇਖਦਾ ਹੁੰਦਾ ਹੈ।
ਮੈਨੂੰ ਲੱਗਦਾ ਪਤਾ ਲੱਗ ਗਿਆ ਮਾਂ। ਹਾਂ ਹਾਂ, ਦੇਖਦਾ।
ਆਏ ਵੇ ਜਾ ਕੇ ਦੇਖ, ਐ ਲੱਗਦਾ ਜਿਵੇਂ ਚੜੇਲ ਆ ਗਈ ਹੁੰਦੀ ਆ ਘਰ ਦੇ ਵਿੱਚ।
ਉਹ ਤਾਂ ਮਾਂ ਹੁਣ ਮੈਨੂੰ ਪਤਾ ਹੀ ਹੈ ਗੱਲ ਦਾ। ਗੱਲ ਕਰ, ਉਦੋਂ ਤੂੰ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ, ਇੰਨਾ ਦਾਜ ਆਊਗਾ, ਇੰਨਾ ਦਾਜ ਆਊਗਾ। ਉਹ
ਵੇ ਮੈਨੂੰ ਕੀ ਪਤਾ ਸੀ ਪੁੱਤ ਵੀ ਉਹ ਐਡੀ ਕਾਲੀ ਆ, ਮੇਕਅਪ ਨਾਲ ਗੋਰੀ ਹੁੰਦੀ ਆ।
ਉਹ ਮਾਂ, ਤੈਨੂੰ ਇੰਨਾ ਤਾਂ ਪਤਾ ਹੀ ਹੈ ਵੀ ਜਿਹੜਾ ਇੰਨਾ ਕੁਛ ਗਰੀਬ ਘਰ ਦੇ ਸੀਗੇ, ਉਹ ਐਡੇ ਕੋਈ ਤਕੜੇ ਤਾਂ ਹੈ ਨਹੀਂ ਸੀ, ਜਿਨ੍ਹਾਂ ਨੇ ਇੰਨਾ ਰੁਪਈਏ ਲਾਤੇ ਵੀ ਕੋਈ ਤਾਂ ਕਾਣਮੀਨ ਹੋਊਗੀ।
ਵੇ ਪੁੱਤ, ਕੀ ਲੋੜ ਸੀ? ਮੈਂ ਤਾਂ ਐਂ ਕਹਿੰਦੀ ਇਹਨੂੰ ਮਗਰੋਂ ਲਾਹ ਪਰਾਂ, ਮੇਰਾ ਤਾਂ ਜੀ ਨੀ ਕਰਦਾ ਉਹਦੇ ਹੱਥੋਂ ਪਾਣੀ ਪੀਣ ਨੂੰ ਵੀ, ਨਾ ਰੋਟੀ ਖਾਣ ਨੂੰ।
ਉਹ ਜੀ ਤਾਂ ਮਾਂ ਮੇਰਾ ਵੀ ਨਹੀਂ ਕਰਦਾ ਸੀ ਉਦੋਂ, ਪਰ ਹੁਣ ਕੀ ਕਰੀਏ, ਹੁਣ ਉਹਦੇ ਚੱਲ ਸੁਭਾਅ ਤਾਂ ਚੰਗਾ ਗਾ, ਰੰਗ ਤਾਂ ਦੋ ਹੀ ਹੁੰਦੇ ਆ।
ਮੈਂ ਕਿਹਾ ਪੁੱਤ ਪਹਿਲਾਂ ਆਖਿਆ ਵੀ ਵੀਰਪਾਲ ਦੇ ਕੱਪੜੇ ਪਾ ਕੇ ਖੜ ਗਈ ਕਿਤੇ ਕੋਈ, ਕੌਣ ਆ ਗਈ ਘਰ ਦੇ ਵਿੱਚ?
ਰੰਗ ਤਾਂ ਦੋ ਹੀ ਹੁੰਦੇ ਆ। ਚੱਲ ਮਾਂ ਹੁਣ।
ਨਾ ਪੁੱਤ, ਮੈਂ ਤਾਂ ਅੱਜ ਦੇਖ ਲਈ ਸ਼ਕਲ, ਮੈਨੂੰ ਨੀ ਚਾਹੀਦੀ ਇਹ। ਇਹਨੂੰ ਲਾਹ ਮਗਰੋਂ, ਵਿਚੋਲੇ ਵਿਚੂਲੇ ਨੂੰ ਕਰਕੇ ਗੱਲ ਕਿਵੇਂ ਨਾ ਕਿਵੇਂ। ਹਾਏ ਹਾਏ ਮੈਨੂੰ
ਹੁਣ ਆਏ ਮਾਂ, ਇਹ ਕੋਈ ਮੱਝ ਦਾ ਥੋੜੀ ਆ ਵੀ ਰੋਜ਼ ਬਦਲ ਲਿਆ ਕਰੋ ਇਹਦਾ।
ਵੇ ਗੱਲ ਸੁਣੋ, ਜੇ ਕਿਤੇ ਆਪਾਂ ਰਿਸ਼ਤੇਦਾਰੀ 'ਚ ਜਾਂਦੇ ਆ ਕਿਤੇ ਹਨਾ, ਉੱਥੇ ਤੜਕੇ ਨੂੰ ਉੱਠ ਕੇ ਮੂੰਹ ਧੋਊਗੀ ਹਨਾ, ਰਾਤ ਨੂੰ ਉੱਠ ਕੇ ਇਹ ਮੇਕਅਪ ਕਿਹੜੇ ਵੇਲੇ ਕਰੂਗੀ ਇਹ, ਤੇ ਲੋਕ ਕੀ ਕਹਿਣਗੇ?
ਉਹ ਤਾਂ ਹੀ ਤਾਂ ਮਾਂ ਮੈਂ ਅੱਜ ਤੱਕ ਕਿਤੇ ਰਾਤ ਨਹੀਂ ਰਿਹਾ, 2-3 ਮਹੀਨੇ ਹੋ ਗਏ ਮੇਰੇ ਵਿਆਹ ਨੂੰ। ਗੱਲ ਕਰ ਹੁਣ ਮੈਂ ਤਾਂ ਨਾ ਤਾਂ ਤੈਨੂੰ ਦੱਸ ਸਕਦਾ।
ਅੱਗ ਲਾ ਦਾਜ ਨੂੰ, ਸਾਰਾ ਕੁਝ ਸਿੱਟ ਦੇ, ਆਪਣਾ ਵੀ ਦੇ ਦੇ, ਪਰ ਇਹਨੂੰ ਨਾ ਰੱਖ, ਲੋੜ ਨਹੀਂ ਹੈਗੀ।
ਇਹਨੂੰ ਨਾ ਰੱਖ, ਹੁਣ ਇਹ ਕਿਵੇਂ ਹੋ ਜਾਊਗਾ ਹੁਣ ਵੀ ਇਹਨੂੰ ਨਾ ਰੱਖ?
ਕੋਈ ਗੱਲ ਨਹੀਂ, ਕਹਦੇ ਭਈ ਮੈਂ ਨਹੀਂ ਰੱਖਦਾ।
ਦੇਖੀ ਜੀ ਜਿਹੜਾ ਕੁਛ ਹੋਊਗਾ।
ਉਹ ਮਾਂ, ਹੁਣ ਮੈਂ ਕੀ ਕਰਾਂ, ਮੈਂ ਤਾਂ ਸੰਨ ਵਿਚਾਲੇ ਫਸ ਗਿਆ। ਉਦੋਂ ਉਦੋਂ ਕੰਡੇ ਸਾਰੇ ਤੇਰੀ ਜਾਨ ਨੇ ਵੱਜੇ।
ਇਹਨੂੰ ਤੰਗ ਕਰਨੀ ਸ਼ੁਰੂ ਕਰ, ਆਪੇ ਭੱਗ ਜੂਗੀ।
ਤੰਗ ਹੁਣ ਮੈਂ ਤਾਂ ਕਰ ਨਹੀਂ ਸਕਦਾ, ਤੂੰ ਕਰ।
ਕਰ ਕਿਉਂ ਨਹੀਂ ਸਕਦਾ? ਤੂੰ ਵੀ ਕਰ, ਮੈਂ ਵੀ ਕਰੂੰਗੀ। ਮੈਂ ਤਾਂ ਕਰਨੀ ਆ, ਮੈਂ ਤਾਂ ਦਬਲਣੀ ਆ ਇਹ ਐਡੀ ਕਾਲੀ ਕੁੱਤੀ।
ਜਿਵੇਂ ਮੈਂ, ਮੇਰੀ ਗੱਲ ਸੁਣ, ਜਿਵੇਂ ਤੂੰ ਅੜ ਕੇ ਦਾਜ ਲਿਆ ਸੀ ਨਾ, ਉਵੇਂ ਹੀ ਤੂੰ ਹੁਣ ਤੰਗ ਕਰ ਦੇ।
ਵੇ ਮੈਂ ਤਾਂ ਬਥੇਰਾ ਤੰਗ ਕਰ ਦੂੰ ਵੇ, ਮੇਰੇ ਤਾਂ ਵੜਨ ਨੂੰ ਜੀ ਨਹੀਂ ਕਰਦਾ ਸੱਚੀ।
ਮੇਰੇ ਤਾਂ ਨਾਲ ਖੜੀ ਵੀ ਭੈੜੀ ਲੱਗਦੀ ਐ ਇਹ।
ਲੈ ਉੱਤੇ ਜਦੋਂ ਮੈਂ ਜਾ ਕੇ ਖੜੀ, ਮੈਂ ਤਾਂ ਆਖਿਆ ਕੌਣ ਆ ਗਈ ਸਾਡੇ ਘਰੇ? ਹਾਏ ਹਾਏ ਹਾਏ, ਲੱਗੇ ਚੜੇਲ ਜਮੀ
ਮੇਰੇ ਤਾਂ ਕਿਸੇ ਕਿਸੇ ਯਾਰ ਦੋਸਤ ਦਾ ਵਿਆਹ ਹੁੰਦਾ, ਮੈਨੂੰ ਤਾਂ ਇਕੱਲੇ ਨੂੰ ਜਾਣਾ ਪੈਂਦਾ ਬਾਹਰ ਦੀ ਵਾਰ। ਮੈਂ ਤਾਂ ਘਰੇ ਦੱਸਿਆ ਹੀ ਨਹੀਂ ਅੱਜ ਤੱਕ, 10 ਵਿਆਹ ਦੇਖਿਆ ਮੈਂ ਇਕੱਲਾ।
ਜਾਏ
ਨਾਲੇ ਉਹ ਪੁੱਛਦੇ ਆ ਵੀ ਤੇਰੀ ਬਹੂ ਕਿੱਥੇ ਆ।
ਜਮੀ ਚੜੇਲ, ਜਮੀ ਚੜੇਲ। ਮਾੜਾ ਮੋਟਾ ਚਲੋ ਰੰਗ ਦਾ ਹੁੰਦਾ, ਪੱਕਾ ਰੰਗ ਹਨਾ, ਇਹ ਤਾਂ ਜਮੀ ਇੰਨੀ ਭੈੜੀ ਲੱਗੇ, ਜਿਹੜੇ ਬੂੰਦੇ ਪਾ ਰੱਖੇ, ਉੱਤੋਂ ਜਿਹੜੀ ਸੁਰਕੀ ਲਾ ਰੱਖੀ। ਹਾਏ।
ਚੱਲ ਹੁਣ ਮੈਂ ਜੇ ਤੈਨੂੰ ਹੁਣ ਉਹ ਦੂਜਾ, ਮੇਰੀ ਗੱਲ ਸੁਣ, ਮੇਰੇ ਵੇਲੇ ਤੈਨੂੰ ਦਾਜ ਸੁੱਝ ਗਿਆ, ਉਹ ਦੂਜਾ, ਉਹਦੀ ਬਹੂ ਕਿੱਡੀ ਸੋਹਣੀ ਆ।
ਜੇ ਕੋਈ ਮੌਕੇ ਤੇ ਪੜ੍ਹੀ ਲਿਖੀ ਆ ਨਾਲੇ।
ਹਾਂ,
ਹਾਂ, ਮੇਰੀ ਗੱਲ ਸੁਣ, ਜੇ ਕੋਈ ਮੌਕੇ ਤੇ ਹੋਰ ਆ ਜਾਂਦਾ, ਅਗਲਾ ਕੀ ਕਹਿੰਦਾ, ਡਰ ਡਰ ਭੱਜਦਾ। ਮੈਂ ਵੀ ਡਰ ਗਈ ਸੀ ਇੱਕ ਵਾਰੀ ਤਾਂ।
ਹੁਣ ਜਿਹੜਾ ਮੈਨੂੰ ਫਸਾਇਆ, ਮੈਂ ਵੀ ਜ਼ਿੰਦਗੀ ਕੱਢਦਾ ਹੀ ਆ।
ਵੇ ਨਾ ਵੇ ਪੁੱਤ, ਮੈਂ ਤਾਂ ਤੈਨੂੰ ਡੋਬਤਾ। ਚੱਲ ਕੋਈ ਗੱਲ ਨਹੀਂ, ਇਹਨੂੰ ਮੈਂ ਮਗਰੋਂ ਲਾਹੂੰਗੀ। ਮੈਂ ਤਾਂ ਸੱਚੀ ਰੋਨੀ ਆ ਕਿਸਮਤ ਨੂੰ।
ਚੱਲ ਦੇਖ ਲਾ।
ਵੀ ਕੁਲਦੀਪ ਕੁਰੇ, ਆ ਕੀ ਕਰ ਬੈਠੀ ਤੂੰ? ਕੀ ਕਰਾਉਣਾ ਸੀ ਦਾਜ ਤੋਂ?
ਚੱਲ ਮੈਂ ਖਾਨਾ ਰੋਟੀ ਰੋਟੀ ਤੂੰ।
ਜਾ ਮੱਥੇ ਲੱਗ ਬਾਹਲੀ ਸੋਹਣੀ ਦੇ, ਵੇ ਡਰੇਗਾ ਇੱਕ ਵਾਰੀ ਤਾਂ। ਪਤਾ ਨਹੀਂ ਮਰ ਜਾਣੇ ਨੂੰ ਕਿਵੇਂ ਨਹੀਂ ਡਰ ਲੱਗਦਾ, ਮੈਨੂੰ ਤਾਂ ਇੰਨਾ ਡਰ ਲੱਗਿਆ ਜਿਵੇਂ ਖਾਊਗੀ ਮੈਨੂੰ। ਹਾਏ ਨੀ ਵੀਰਪਾਲੇ, ਤੂੰ ਸਾਡੇ ਘਰੇ ਕਿਉਂ ਆ ਗਈ ਇਹ ਜੀ? ਨੀ ਤੈਨੂੰ ਹੋਰ ਘਰ ਹੀ ਨਹੀਂ ਲੱਭੇ ਕੋਈ, ਤੇਰਾ ਬੇੜਾ ਵਹਿ ਜੇ ਵੇ ਵਿਚੋਲਿਆ ਵੇ, ਸਾਡਾ ਪੱਟਾ ਵਟਿਆ ਤਾ ਵੇ, ਮੇਰਾ ਪੁੱਤ ਡੋਬਤਾ ਵੇ। ਕੁਲਦੀਪ ਕੁਰੇ, ਇੰਨੀ ਹਾਰ ਵੀ ਨਾ ਮੰਨ, ਇਹਨੂੰ ਕੱਢ ਕੇ ਛੱਡ। ਕਰੂੰਗੀ ਵਿਚੋਲੇ ਨਾਲ ਗੱਲ, ਜਾਂ ਸਿਕੰਦਰ ਨੂੰ ਕਹਿੰਦੀ ਵੀ ਤੂੰ ਕਰ ਗੱਲ। ਹੈਂ, ਪਵਾ ਕੇ ਛਾਂਪ ਆਹ ਕਾਲਟੋ ਮੱਥੇ ਮਾਰਤੀ ਸਾਡੇ ਵੀ ਅਸੀਂ ਬੁਰਾ ਕੀ ਕੀਤਾ ਇਹੋ ਜਿਹਾ। ਪੁੱਤੀ ਆ ਗਈ ਸਾਡੇ ਘਰੇ ਰਾਜਰ ਵੱਟੂ। ਇਹੋ ਜੀ ਤੇ ਕੀ ਕਰਾਉਣਾ ਜੇ ਚਾਰ ਬੰਦੇ ਘਰੇ ਆ ਜਾਣ, ਕੀ ਕਹਿਣ ਵੀ ਤੂੰ ਦਾਜ ਦੇ ਲਾਲਚ ਚ ਆ ਕੇ ਇਹ ਕਾਲੀ ਕਲੱਟੇ ਲੈ ਲਈ। ਹਾਏ ਵੇ ਸਿਕੰਦਰਾ, ਤੇਰੇ ਕਰਮ ਫੁੱਟ ਗਏ, ਪਰ ਐ ਨਹੀਂ ਫੁੱਟਣ ਦਿੰਦੀ, ਦੁਬਾਰੇ ਵਿਆਹ ਲੂੰਗੀ ਇਹਨੂੰ, ਉਹਨੂੰ ਕੱਢ ਕੇ ਛੱਡੂ। ਇਹਨੇ ਸਮਝ ਕੇ ਲਿਆ ਕਰਕੇ ਮੇਕਅਪ ਮੈਂ ਨਾਲ ਬਹਿ ਜਾਂਦੇ ਗੋਰੀ ਬਣ ਕੇ। ਹੁਣ ਮੈਨੂੰ ਕਿਹੜਾ ਪਤਾ, ਮੈਂ ਕਹਿੰਦੀ ਨੂੰ ਤੇ ਬੈਠੀ ਆ, ਚੱਲ ਮੈਂ ਪਰਾਂ ਹੋ ਜਾਂਦੀ ਸੀ। ਮੈਨੂੰ ਕੀ ਪਤਾ ਵੀ ਇਹ ਮੂੰਹ ਸਮਾਰਦੀ ਹੈਗੀ।
ਵੀ ਇੱਕ ਵਾਰੀ ਤਾਂ ਦੱਸ ਦੋ ਵੀ ਇਹ ਭਾਈ ਕਾਲੀ ਆ, ਤੁਹਾਨੂੰ ਮਨਜ਼ੂਰ ਹੈ ਕਿ ਨਹੀਂ ਮਨਜ਼ੂਰ? ਚੰਗੀ ਤਰ੍ਹਾਂ ਚਿਹਰਾ ਦੇਖਿਆ ਹੁੰਦਾ ਮੈਨੂੰ ਇਹ ਜਿਹਾ ਅਸਲੀ ਰੂਪ ਚ, ਮੈਂ ਕਾਹਨੂੰ ਕਰਦੀ। ਕੁਲਦੀਪ ਕੁਰੇ, ਕੀ ਤੇਰੇ ਕਰਮ ਫੁੱਟ ਗਏ, ਢੇਕੀ ਦਾਜ ਦੀ ਆ ਦਾਜ ਨੂੰ ਚੱਕੀ ਫਿਰ ਹੁਣ। ਕੁਲਦੀਪ ਕੁਰੇ, ਕਿਉਂ ਲਾਲਚ ਚ ਆਈਆਂ ਗੀ? ਚਲ ਕੋਈ ਨਹੀਂ, ਫਿਰ ਵੀ ਹਾਰ ਨਹੀਂ ਮੰਨਦੀ, ਕਰਦੀ ਆ ਗੱਲ।
ਲਿਆ ਦੇ ਪਾਣੀ।
ਲਿਆਈ ਜੀ, ਫਿਰ ਆਲੋ ਪਾਣੀ, ਪਾਣੀ ਪੀ ਲਓ।
ਕੋਈ ਲੋੜ ਨਹੀਂ ਤੇ ਪਾਣੀ ਪੀਣ ਦੀ।
ਕੀ ਹੋ ਗਿਆ ਮੰਮੀ?
ਉਹ ਕੀ ਹੋ ਗਿਆ ਮਾਂ?
ਤੇ ਪਾਣੀ ਇਹਦੇ ਹੱਥੋਂ ਨਾ ਪੀ, ਨਾ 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 ਨਾ।
ਓਹੋ, ਉਹ ਪਾਣੀ ਤਾਂ ਪੀਣਾ ਹੀ ਆ ਹੁਣ ਮੈਂ।
ਵੇ ਵੇ ਉਹ ਚੜੇਲ ਦੇ ਹੱਥੋਂ ਪਾਣੀ ਪੀਣ ਵਾਲਾ ਹੈ, ਮੂੰਹ ਤਾਂ ਦੇਖੇਗਾ।
ਉਦੋਂ ਦੇਖਣਾ ਸੀਗਾ, ਉਦੋਂ ਤੱਕ ਦਾਜ ਚਾਹੀਦਾ ਮੈਨੂੰ।
ਕੁੱਤੀ ਦੇਖ ਮੈਨੂੰ ਹੱਡਾਂ ਰੋੜੀ ਚਾਹੀਏ ਆ, ਆਏ ਲਾ ਰੱਖਿਆ ਸੁਰਖੀ।
ਓਹੋ ਬੇਬੇ ਜੀ, ਗੁੱਸਾ ਕਾਹਤੋਂ ਕਰਦੇ ਆ? ਕੋਈ ਗੱਲ ਨੀ, ਬੈਠੋ।
ਬਹਿ ਜੋ, ਮੇਰੀ ਗੱਲ ਸੁਣ ਬੇ, ਕੋਈ ਲੋੜ ਨਹੀਂ ਤੇ ਕੁਛ ਚੀਜ਼ ਖਾਣਾ, ਰੋਟੀ ਖਾਣ ਦੀ ਨਾ ਚਾਹ ਪੀਣ ਦੀ। ਦੋ ਦਿਨ ਮੈਂ ਬਣਾ ਦੂੰ, ਇੰਨੇ ਉਹ ਛੋਟੀ ਆ ਜੂਗੀ।
ਉਹ ਫਿਰ ਮਾਂ ਹੁਣ ਮੈਂ ਹੋਰ ਕੀ ਕਰੂੰਗਾ?
ਹਾਏ ਵੇ ਪਰਾਂ ਹੋ ਬੈਠ।
ਮੇਰੀ ਗੱਲ ਸੁਣੋ ਜੀ, ਇਹਦੇ ਵਿੱਚ ਮੇਰਾ ਕੀ ਕਸੂਰ ਆ? ਨਾਲੇ ਤੁਹਾਨੂੰ ਤਾਂ ਪਤਾ ਹੀ ਸੀਗਾ ਵੀ ਮੇਰਾ ਰੰਗ ਕਿੱਦਾਂ ਦਾ ਗਾ। ਫਿਰ ਹੁਣ ਤੁਸੀਂ ਬੇਬੇ ਜੀ ਨੂੰ ਸਮਝਾਓ, ਮੰਮੀ ਮੇਰੇ ਨਾਲ ਐਂ ਕਾਹਤੋਂ ਕਰਦੀ ਹੈ? ਰੰਗ ਤਾਂ ਦੋ ਹੀ ਹੁੰਦੇ ਆ।
ਉਹ ਮੈਂ ਤਾਂ
ਉੱਤੋਂ ਐਡੇ ਐਡੇ ਬੁੰਦੇ ਪਾ ਲੈ, ਦੇਖ ਜਿਵੇਂ ਬਾਹਲੀ ਸੋਹਣੀ ਲੱਗਦੀ ਆ।
ਉਹ ਫਿਰ ਹੁਣ ਮਾਂ ਦੱਸ ਦੇ ਮੈਂ ਕੀ ਕਰਾਂ, ਮੈਂ ਤਾਂ ਸੰਨ ਵਿਚਾਲੇ ਹੁਣ ਮੈਂ ਖਾਵਾਂ ਪੀਵਾਂ ਵੀ ਨਾ।
ਬਾਈ ਇਹਨੂੰ ਰੱਖਣੀ ਨਹੀਂ ਇਹਨੂੰ, ਖਾਣਾ ਪੀ ਮੈਂ ਦੇ ਦੂੰ ਤੈਨੂੰ ਪਾਣੀ ਤਾਂ।
ਮਾਂ ਜੀ, ਫਿਰ ਕੀ ਹੋ ਗਿਆ? ਇਹ ਮੈਨੂੰ ਵੀ ਇਸ ਘਰ ਦੇ ਵਿੱਚ ਵਿਆਹ ਕੇ ਲੈ ਕੇ ਆਏ ਆ, ਖਾਣ ਪੀਣ ਵਾਲੀ ਕਿਹੜੀ ਗੱਲ ਆ? ਮੈਂ ਵੀ ਰੋਟੀ ਪਾਣੀ ਖਾਂਦੀ ਆ। ਨਾਲੇ ਹੱਥਾਂ ਨੂੰ ਕੀ ਲੱਗਿਆ ਮੇਰੇ ਹੱਥਾਂ ਨੂੰ? ਰੰਗ ਰੰਗ ਹੀ ਪੱਕਾ।
ਉਹ ਮੈਨੂੰ ਨਹੀਂ ਸੀ ਪਤਾ ਵੀ ਇਹ ਘੁੰਡ ਜਾ ਕੇ ਉਹ ਕੱਢੀ ਬੈਠੀ ਹੈਗੀ।
ਉਹ ਮਾਂ ਉਦੋਂ ਮੈਂ ਅੱਜ ਕੱਲ੍ਹ ਮਹਿੰਗੇ ਮੇਕਅਪ ਆਉਂਦੇ ਆ। ਚਲ ਉਹ ਤਾਂ ਹੁਣ ਜਿਹੜਾ ਕੁਝ ਹੋਣਾ ਸੀ ਹੋ ਗਿਆ, ਹੁਣ ਤਾਂ ਮੈਨੂੰ ਖਾ ਪੀ ਲੈਣ ਦੇ ਕੁਛ।
ਚਲੋ ਕੋਈ ਨਾ ਜੀ, ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਉਣੀ ਆ।
ਕੋਈ ਲੋੜ ਨਹੀਂ।
ਬੇਬੇ ਜੀ ਤਾਂ ਉਹੀ ਕਰੀ ਜਾਂਦੇ ਆ, ਲੱਗਦਾ ਗੁੱਸਾ ਕਰ
ਮੇਰੀ ਗੱਲ ਸੁਣ, ਭੁੱਖਾ ਮਰਦਾ ਮਰ ਜਾਣ ਦੇ, ਰੋਟੀ ਨੀ ਦੇਣੀ ਇਹਨੂੰ।
ਤੂੰ ਰੋਟੀ ਨਹੀਂ ਦੇਣੀ? ਕਿਉਂ ਨਹੀਂ ਰੋਟੀ ਦੇਣੀ ਬੇਬੇ ਜੀ? ਮੇਰਾ ਤਾਂ ਫਰਜ਼ ਆ।
ਮੈਂ ਤਾਂ ਬਾਹਰੋਂ ਖਾਇਆ ਆਉਣਾ ਤੁਹਾਡੇ ਸਿਆਪੇ ਚ, ਉਦੋਂ ਤਾਂ ਦੇਖਿਆ ਨੀ ਤੂੰ, ਮੈਂ ਤਾਂ ਬਾਹਰੋਂ ਖਾਇਆ ਆਉਣਾ।
ਬਾਹਰੋਂ ਕਾਹਤੋਂ ਖਾ ਕੇ ਆਉਂਦੇ ਆ? ਬੈਠੋ, ਮੈਂ ਬਣਾਉਣੀ ਆ ਤੁਹਾਡੇ ਵਾਸਤੇ ਰੋਟੀ।
ਹੁਣ ਕੰਜਰ ਕਲੇਸ਼ ਚ ਮੈਂ ਹੁਣ ਕਿਵੇਂ ਪਾਉਣਾ ਕੰਜਰਾਂ ਦੇ।
ਨੀ ਤੂੰ ਲੈ ਜਾ ਮਗਰੋਂ, ਤੂੰ ਚੁੰਬੜੀ ਬੈਠੀ ਆ, ਦੇਖ ਮੈਂ ਮਗਰ ਪਈ ਆ ਮੁੰਡੇ ਦੇ।
ਨਾ ਨਾ ਬੇਬੇ ਜੀ, ਮੇਰੀ ਗੱਲ।
ਮੇਰੇ ਤਾਂ ਨੇੜੇ ਨਾ ਲੱਗ, ਮੇਰੇ ਤਾਂ ਹੱਥ ਨਾ ਲਾਈ ਬਸ। ਤੂੰ ਚੰਗੀ ਚਾਹੁੰਦੀ ਆ ਤਾਂ ਵਗ ਜਾ, ਮੈਂ ਤਾਂ ਇਹੀ ਕਹਿਨੀ ਆ।
ਐਂ ਕਿਵੇਂ ਵਗ ਜਾਂ ਬੇਬੇ ਜੀ? ਮੇਰੇ ਮਾਂ ਬਾਪ ਨੇ ਵਿਆਹ ਕੇ ਤੋਰਿਆ ਇੱਥੇ ਹੈਂ। ਕਹਿੰਦੇ ਤਾਂ ਹੁੰਦੇ ਆ ਵੀ ਧੀਆਂ ਦੀ ਘਰੋਂ ਡੋਲੀ ਤੇ ਸਹੁਰਿਆਂ ਦੇ ਘਰੋਂ ਅਰਥੀ ਜਾਂਦੀ ਹੁੰਦੀ ਆ। ਕੁਝ ਮਰਜ਼ੀ ਹੋ ਜੇ, ਪਰ ਮੈਂ ਇਸ ਘਰ ਦੇ ਵਿੱਚੋਂ ਨਹੀਂ ਜਾਂਦੀ।
ਮਾਂ ਪਿਓ ਦੇ ਤੇਰੇ ਦੇ ਗੋਲੀ ਮਾਰੋ ਇਹੋ ਜਿਹੇ ਦੀ ਜਿਹੜੇ ਸਾਡੇ ਨਾਲ ਧੋਖਾ ਕੀਤਾਗਾ। ਅੱਗ ਲਾਉਣਾ ਸੀ ਅਸੀਂ ਦਾਜ।
ਕੋਈ ਧੋਖਾ ਨਹੀਂ ਕੀਤਾ ਮਾਂ ਜੀ, ਤੁਸੀਂ ਤਾਂ ਉਹੀ ਗੁੱਸਾ ਕਰੀ ਜਾਂਦੇ। ਚਲ ਕੋਈ ਨਾ, ਤੁਸੀਂ ਆਰਾਮ ਕਰ ਲਓ, ਮੈਂ 2 ਘੰਟੇ ਉੱਧਰ ਕੰਮ ਕਰ ਲੈਂਦੀ ਆ।
ਹਾਂ ਕਰ ਲੈ, ਪਰੇ ਹੀ ਆ ਰਹਿ।
ਸ਼ਕਲ ਦੇਖੀ ਇਹਦੀ ਕਿਹੋ ਜਿਹੀ ਹੈ? ਹੇ ਪਰਮਾਤਮਾ, ਮੇਰੀ ਚੜੇਲ ਲੱਗਦੀ ਐ ਵੀ। ਹਾਏ, ਮੁੰਡੇ ਨੂੰ ਡਰ ਨਹੀਂ ਲੱਗਦਾ ਇੱਥੋਂ? ਐ ਬਿਨ ਕੁੱਤੇ ਦੇ ਆ ਕੀ ਦੇਖਿਆ? ਪਹਿਲੇ ਦਿਨ ਹੀ ਦੱਸ ਦਿੰਦਾ ਤੂੰ ਮੈਨੂੰ ਵੀ ਮਾਂ ਇਹਦਾ ਰੰਗ ਇਹੋ ਜਿਹਾ। ਮੈਂ ਕਾਹਨੂੰ ਰੱਖਦੀ? ਮੈਂ ਲੋਕਾਂ ਕੋਲੇ ਬੜਾਈਆਂ ਕਰੀ ਜਾਂਦੀ ਐ, ਮੇਰੀ ਨੂੰਹ ਸੋਹਣੀ ਐ, ਮੇਰੀ ਨੂੰਹ ਇੰਨਾ ਦਾਜ ਲਿਆਈ ਐ, ਛੋਟੀ ਲਿਆਈ ਨਹੀਂ। ਕੱਢ ਕੇ ਛੱਡੂ, ਕੁਛ ਵੀ ਹੋ ਜੇ ਇਹ
ਹਾਏ, ਬੇਬੇ ਜੀ ਨੇ ਕਿੱਡੀ ਵੱਡੀ ਗੱਲ ਕਹਿਤੀ। ਕਹਿੰਦੀ ਪੁੱਤ ਨਾ ਉਹਦੇ ਹੱਥੋਂ ਪਾਣੀ ਪੀਣਾ ਤੇ ਨਾ ਉਹਦੇ ਹੱਥੋਂ ਰੋਟੀ ਖਾਣੀ ਆ। ਜੇ ਪੁੱਛਣ ਵਾਲੇ ਬੇਬੇ ਜੀ ਨੂੰ, ਬੇਬੇ ਜੀ ਇਹ ਤਾਂ ਪਰਮਾਤਮਾ ਦੇ ਹੱਥ ਆ, ਨਾਲੇ ਰੰਗ ਤਾਂ ਦੋ ਹੀ ਹੁੰਦੇ ਆ ਤੇ ਕਾਲਾ ਤੇ ਗੋਰਾ, ਰੰਗਾਂ ਦੇ ਕਿਹੜਾ ਕੁਛ ਖੋ ਪਾ ਕੇ ਖਾਣਾ, ਅਕਲ ਹੋਣੀ ਚਾਹੀਦੀ ਆ। ਹੁਣ ਬੇਬੇ ਨੂੰ ਕੌਣ ਸਮਝਾਵੇ, ਇਹ ਵੀ ਗੁੱਸੇ ਦੇ ਵਿੱਚ ਚਲੇ ਗਏ, ਇਹਨਾਂ ਨੇ ਵੀ ਮੇਰੇ ਹੱਥ ਦੀ ਰੋਟੀ ਨਹੀਂ ਖਾਧੀ। ਹਾਏ, ਜੇ ਬੇਬੇ ਜੀ ਨੇ ਮੈਨੂੰ ਇੱਥੋਂ ਘਰੋਂ ਕੱਢਤਾ ਫਿਰ ਮੈਂ ਕਿੱਧਰ ਜਾਊਂਗੀ? ਜੇ ਮੈਂ ਆਪਦੀ ਮਾਂ ਕੋਲੇ ਜਾ ਕੇ ਗੱਲ ਕਰੂੰਗੀ, ਉਹ ਤਾਂ ਪਹਿਲਾਂ ਹੀ ਬਿਮਾਰ ਰਹਿੰਦੇ ਆ, ਕੱਲ੍ਹ ਨੂੰ ਉਹਨਾਂ ਨੂੰ ਕੋਈ ਗੱਲ ਦਾ ਪਤਾ ਲੱਗ ਗਿਆ, ਹੋਰ ਕਿਤੇ ਮੇਰੀ ਮਾਂ ਟੈਨਸ਼ਨ ਹੀ ਨਾ ਲੈ ਜਾਏ। ਹਾਏ, ਇੱਕ ਉੱਤੋਂ ਦੀ ਭਰਜਾਈ ਵੀ, ਉਹ ਵੀ ਮੈਨੂੰ ਚੰਗਾ ਨਹੀਂ ਸਮਝਦੀ ਹੈਗੀ, ਉਹ ਵੀ ਮੇਰੇ ਨਾਲ ਸਾਰਾ ਦਿਨ ਲੜਦੀ ਰਹਿੰਦੀ ਸੀਗੀ। ਮੈਂ ਜਾਊਂਗੀ ਤਾਂ ਜਾਊਂ ਕਿੱਥੇ, ਮੇਰੀ ਤਾਂ ਕੋਈ ਸੁਣਦਾ ਨਹੀਂ। ਫਿਰ ਕੀ ਹੋ ਗਿਆ ਜੇ ਬੇਬੇ ਦੀ ਦੂਜੀ ਨੂੰਹ ਗੋਰੀ ਆ, ਫਿਰ ਕੀ ਹੋ ਗਿਆ? ਚਲ ਐਂ ਕਰਦੀ ਹਾਂ, ਜੇ ਉਹ ਆ ਗਏ ਮੈਂ ਬਾਈ ਨਾਲ ਗੱਲ ਕਰਕੇ ਦੇਖੂੰ, ਕੀ ਪਤਾ ਛੋਟਾ ਬੇਬੇ ਨੂੰ ਸਮਝਾਈ ਦੇਵੇ। ਇਹ ਤਾਂ ਮੇਰੀ ਗੱਲ ਸੁਣਦੇ ਹੀ ਨਹੀਂ ਹੈਗੇ। ਰੱਬਾ, ਮੈਂ ਕਿੱਧਰ ਨੂੰ ਜਾਵਾਂ?
ਹਾਂ ਬਾਈ, ਸਤਿ ਸ੍ਰੀ ਅਕਾਲ। ਬਾਈ, ਤੂੰ ਸਾਡੇ ਕਹੇ ਜੀ ਮੱਥੇ ਮਾਰੀ? ਇਹਦਾ ਰੰਗ ਦੇਖ। ਜਦੋਂ ਸਵੇਰੇ ਅੱਜ ਮੈਂ ਇਹਨੂੰ ਉਠਾਉਣ ਗਈ, ਇਹ ਤਾਂ ਖੜੀ ਸੀਸੇ ਮੂਹਰੇ ਐਂ ਲੱਗੇ ਜਿਵੇਂ ਚੜੇਲ ਹੁੰਦੀ ਐ। ਹਾਏ, ਇੰਨੀ ਸੁਰਖੀ ਲੱਗੇ ਗੱਡੇ ਤੇ ਬੁੰਦੇ ਪਾਏ। ਵੇ ਭਰਾਵਾ, ਇਹ ਤਾਂ ਕਹੇਗਾ ਪਤਾ ਨਹੀਂ ਮੇਕਅਪ ਲਾਉਂਦੀ ਹੈਗੀ, ਉਹਦੇ ਨਾਲ ਇਹ ਗੋਰੀ ਹੋ ਜਾਂਦੀ ਐ, ਤਾਂ ਜਮਾ ਕਾਲੀ ਐ। ਤੂੰ ਇੱਕ ਵਾਰੀ ਵੀ ਨਹੀਂ ਦੇਖਿਆ? ਵੇ ਭਾਈ, ਪਹਿਲਾਂ ਤਸੱਲੀ ਤਾਂ ਕਰ ਲੈਂਦਾ, ਫੇਰ ਸਾਡੇ ਰਿਸ਼ਤਾ ਕਰਾਉਂਦਾ। ਉਹ ਤਾਂ ਤੂੰ 50,000 ਰੁਪਇਆ ਜਰਕ ਦੇ ਨੇ ਫੜ ਲਿਆ ਸੀ। ਲੈ, ਝੂਠ ਥੋੜੀ ਬੋਲਦੀ ਆ ਮੈਂ। ਆਵੇਂਗਾ ਹੁਣ? ਕਿਉਂ, ਕਾਹਤੋਂ ਨਹੀਂ ਆਉਂਦਾ?
ਲੈ ਕਹਿੰਦਾ ਇੱਕ ਵਾਰੀ ਕਰਾਉਣਾ ਸੀ ਕਰਾਤਾ। ਮੇਰੀ ਗੱਲ ਸੁਣ ਲੈ, ਤੈਨੂੰ ਲੱਖ ਰੁਪਈਆ ਦੇਈ, ਪਹਿਲਾਂ 50 ਦਿੱਤਾ ਸੀ ਨਾ, ਲੱਖ ਦੇਈ, ਪਰ ਇਹਦੇ ਨਾਲ ਖੜਾ ਛਡਵਾ ਦੇ। ਹਾਂ ਹਾਂ, ਲੱਖ ਦੇ ਦੂੰਗੀ। ਜਦੋਂ ਵੀ ਤੈਨੂੰ ਟਾਈਮ ਲੱਗਿਆ ਉਹਦੀ ਆ ਜੀ ਤੂੰ। ਕਾਲੀ ਕੁਲੀ ਤਾਂ ਮੈਨੂੰ ਕੋਈ ਨਹੀਂ ਹੈਗੀ, ਮੇਰੇ ਕਿਹੜਾ ਚੱਕੀ ਥੱਲੇ ਹੱਥ ਆਇਆ ਗਾ। ਹਾਂ, ਹੋਰ ਕਰਾ ਦੇ ਕੋਈ ਵਧੀਆ ਜਿਹਾ। ਚੱਲ ਠੀਕ ਆ, ਬਸ ਫਿਰ ਉਹ ਗੱਲ ਨਾ ਹੋਵੇ ਤੈਨੂੰ ਘੜੀਸਣਾ ਪਵੇ। ਠੀਕ ਆ, ਚੰਗਾ। ਆਇਆ ਵੱਡਾ, ਕਹਿੰਦਾ ਮੈਂ ਕਿਹੜਾ ਪਹਿਲਾਂ ਵੇਖ ਕੇ ਆਇਆ ਸੀ। ਵੀ ਮਰ ਜਾਣਾ ਗੱਲਾਂ 'ਚ ਹੀ ਦੇਖ ਲਿਆ ਫਿਰ ਤੂੰ ਵੀ ਪਹਿਲਾਂ ਤੂੰ ਤਸੱਲੀ ਕਰ ਵੀ ਕੁੜੀ ਕਹੇ ਜੀ ਕਹੇ ਜੀ ਨਾ। ਕੱਲੀ ਫੋਟੋ ਉਹਦੇ ਕੋਲ ਭੇਜਤੀ, ਆਪਣੇ ਕੋਲ ਭੇਜਤੀ ਫੋਟੋ। ਲੈ ਆਏ ਹੁੰਦੇ ਰਿਸ਼ਤੇ। ਪੁੱਤ ਮੈਂ ਤੈਨੂੰ ਐਂ ਕਹਿੰਦੀ ਹਾਂ, ਇਹਦੇ ਕੋਲ ਘੱਟ ਬੈਠਿਆ ਕਰ, ਇਹ ਤਾਂ ਆਪਦੇ ਵਰਗੀ ਕਾਲੀ ਕਰ ਦੂਗੀ।
ਨਹੀਂ ਨਹੀਂ ਮੰਮੀ, ਐਵੇਂ ਕੁਛ ਨਹੀਂ ਹੁੰਦਾ, ਉਹ ਨਾ ਤੁਸੀਂ ਸੋਚੀ ਜਾਇਆ ਕਰੋ।
ਓਹੋ, ਕੁਛ ਨਾ ਕੁਛ ਤਾਂ ਫਰਕ ਪੈ ਜਾਂਦਾ, ਕਹਿੰਦੇ ਜਿਹੇ ਜੀ ਬੈਠ ਕੇ ਉਹੀ ਜਿਹੀ ਸੋਬਤ।
ਤੁਸੀਂ ਤਾਂ ਬਾਹਲਾ ਵਹਿਮ ਕਰਦੇ ਹੋ ਮੰਮੀ, ਕੀ ਕਹਿੰਦੀ ਹੈ ਵਿਚਾਰੀ?
ਮੈਨੂੰ ਤਾਂ ਸੱਚੀ ਲੈ ਜਦੋਂ ਮੈਂ ਪਹਿਲੇ ਦਿਨ ਮੱਥੇ ਲੱਗੀ, ਮੈਂ ਤਾਂ ਐਸੀ ਗੋਰੀ ਚਿੱਟੀ ਆ, ਮੇਕਅਪ ਕਰ ਲੈਂਦੀ ਸੀ, ਪਤਾ ਨਹੀਂ ਕਿਹਨੇ ਦੱਸਿਆ ਜਾਂ ਮੇਕਅਪ ਵਿੱਚ ਤਾਂ ਹੋ ਜਾਂਦਾ ਬੰਦਾ, ਤੇ ਜਿਵੇਂ ਚੜੇਲ ਹੁੰਦੀ ਆ। ਮੈਂ ਤਾਂ ਲੱਗਦੀ ਪੁੱਤ ਸੱਚੀ ਲੈ, ਮੈਂ ਤਾਂ ਮੈਂ ਤਾਂ ਤੋਦਾ ਮੈਂ ਤਾਂ ਘਬਰਾ ਗਈ, ਮੈਂ ਕਿਹਾ ਹਾਏ ਚੜੇਲ, ਮੈਂ ਕਿਹਾ ਇਹਦੇ ਕੱਪੜੇ ਪਾ ਕੇ ਕੋਈ ਖੜ ਗਈ।
ਫਿਰ ਮੰਮੀ
ਓਹੋ ਪੁੱਤ, ਕਹਿੰਦੀ ਮੈਂ ਵੀਰਪਾਲ ਆ, ਮੈਂ ਵੀਰਪਾਲ ਆ, ਮੈਂ ਮੰਨਾਂ ਨਾ, ਸੱਚੀ ਗੱਲ ਆਤੀ ਹੈ, ਫਿਰ ਮੈਨੂੰ ਪਤਾ ਹੈਗਾ ਆ ਰਹੇਗਾ ਤੂੰ।
ਇਹ ਤਾਂ ਮੰਮੀ ਰਹੂਗਾ, ਛੁੱਟੀਆਂ ਨੇ ਹੁਣ ਤਾਂ ਆਇਆ ਹੋਇਆ।
ਹਾਂ, ਸੁਭਾਅ ਚੰਗਾ, ਦੇਖ ਕਿੰਨਾ ਹੱਸਦਾ।
ਇਹ ਤੁਹਾਡੀਆਂ ਗੱਲਾਂ ਸੁਣ ਕੇ ਹੱਸਦਾ।
ਹਾਂ, ਅੱਛਾ ਆ।
ਦੀਦੀ, ਆ ਲਓ, ਚਾਹ ਬਣਾਈ ਸੀ ਮੈਂ ਤੁਹਾਡੇ ਵਾਸਤੇ।
ਹਾਂ।
ਮੰਮੀ, ਆ ਚਾਹ ਲੈ ਲਓ।
ਚਾਹ ਤਾਂ ਲੈ ਲਾਂਗੇ, ਤੂੰ ਪਰਾਂ ਹੋ ਕੇ ਬੈਠ।
ਪਰਾਂ ਹੋ ਕੇ ਕਿੱਥੇ ਮੰਮੀ, ਸਾਈਡ ਤੇ ਤਾਂ ਬੈਠੀ ਆ ਮੈਂ।
ਸਾਈਡ ਤੇ ਤੈਨੂੰ ਪਤਾ ਨੀ, ਤੂੰ ਤਾਂ ਕਾਲੀਆਂ ਨੂੰ ਵੀ ਕਰ ਦੇਂਗੀ।
ਮੰਮੀ, ਐਂ ਥੋੜੀ ਹੁੰਦਾ ਹੁੰਦਾ ਵੀ ਕੋਲੇ ਬੈਠਣ ਨਾਲ ਬੰਦਾ ਕਾਲਾ ਹੋ ਜਾਂਦਾ।
ਕਿੱਥੇ ਚੜੇਲ ਵਰਗੀ ਮੱਥੇ ਲੱਗੀ ਹੈ।
ਤੇ ਦੀ ਤੂੰ ਝੂਠ ਕਾਹਤੋਂ ਬੋਲਿਆ ਸਾਨੂੰ?
ਦੀਦੀ, ਕੋਈ ਝੂਠ ਨਹੀਂ ਬੋਲਿਆ, ਸਾਰਾ ਕੁਝ ਇਹਨਾਂ ਦੇ ਸਾਹਮਣੇ ਹੀ ਸੀਗਾ।
ਤੇ ਮੰਮੀ ਤਾਂ ਮੈਨੂੰ ਹੋਰ ਹੀ ਗੱਲ ਦੱਸੀ ਜਾਂਦੀ ਆ।
ਮੰਮੀ ਤਾਂ ਉਹੀ ਕਰੀ ਜਾਂਦੇ ਆ, ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ। ਸਾਰੀ ਗੱਲ ਵਿਚੋਲੇ ਨੇ ਕਰੀ ਸੀਗੀ ਵੀ ਰੰਗ ਜ਼ਰੂਰ ਪੱਕਾ ਗਾ।
ਵਿਚੋਲੇ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਮੁੰਡੇ ਨਾਲ ਕਰ ਲਈ ਹੋਵੇ ਤਾਂ ਕਹਿ ਨਹੀਂ ਸਕਦੀ ਮੈਂ।
ਬਾਕੀ ਇਹਨਾਂ ਨੂੰ ਪਤਾ ਹੀ ਆ ਮੰਮੀ ਵੀ ਮੇਰਾ ਰੰਗ ਪੱਕਾ ਕਿੱਦਾਂ ਦੇ, ਤਾਂ ਇਹ ਦੇਖਦੇ ਆ ਰੋਜ਼।
ਫਿਰ ਇਹਨਾਂ ਨੂੰ ਪਤਾ ਹੈ, ਸਾਨੂੰ ਤਾਂ ਨਹੀਂ ਪਤਾ ਸੀਗਾ। ਮੰਮੀ ਨਾਲ ਗੱਲ ਕਰਨੀ ਸੀ ਤੁਸੀਂ।
ਮੈਂ ਮੰਮੀ ਨਾਲ ਕੀ ਗੱਲ ਕਰਦੀ ਸੀਗੀ, ਮੇਰੇ ਘਰਦਿਆਂ ਨੇ ਦੱਸਿਆ ਸੀਗਾ ਵੀ ਭਾਈ ਕੁੜੀ ਕੰਮਕਾਰ ਸਾਰੇ ਕਰਦੀ ਆ, ਵੀ ਰੰਗ ਜ਼ਰੂਰ ਪੱਕਾ ਗਾ। ਇਹ ਕਹਿੰਦੇ ਸਾਨੂੰ ਤਾਂ ਕੰਮਕਾਰ ਵਾਲੀ ਕੁੜੀ ਚਾਹੀਦੀ ਆ।
ਚੱਲ।
ਮੈਨੂੰ ਕੀ ਪਤਾ ਸੀਗਾ ਵੀ ਪੁੱਤ ਇਹ ਚੜੇਲ ਹੀ ਆ।
ਚੱਲ ਮੰਮੀ, ਰੰਗ ਤਾਂ ਦੋ ਹੀ ਹੁੰਦੇ ਆ, ਫਿਰ ਕੀ ਹੋ ਗਿਆ? ਕੰਮ ਕਾਰ ਤਾਂ ਮੈਂ ਸਾਰਾ ਹੀ ਕਰਦੀ ਆ।
ਨਹੀਂ, ਕੀ ਇਹੋ ਜਿਹੇ ਕੰਮ ਨੂੰ ਅੱਗ ਲਾਉਣਾ ਗਾ, ਜਦੋਂ ਬੰਦੇ ਨਾਲ ਘਰ ਦੇ ਵਿੱਚ ਸੋਹਣਾ ਲੱਗੇ ਫਿਰਦਾ।
ਆ ਤੁਹਾਡਾ ਭਤੀਜਾ ਰਹੂਗਾ ਦੀਦੀ?
ਹਾਂਜੀ, ਇਹ ਤਾਂ ਰਹੂਗਾ, ਛੁੱਟੀਆਂ ਨੇ ਸਕੂਲ ਦੀਆਂ ਇਹਨੂੰ।
ਅੱਛਾ, ਚੱਲ ਵਧੀਆ, ਜੀ ਲੱਗਿਆ ਰਹੂਗਾ।
ਹਾਂ।
ਜਾ ਜਾ ਕੇ ਕੰਮ ਕਰ ਲੈ।
ਮੈਂ ਤਾਂ ਚਾਹ ਲੈ ਕੇ ਆਈ ਸੀ ਮੰਮੀ, ਵੀ ਤੁਹਾਡੇ ਕੋਲੇ ਬੈਠ ਕੇ ਪੀ ਲੂੰਗੀ, ਵੀ ਇੱਥੇ ਚੱਲ ਕੂਲਰ ਚੱਲਦਾ ਪਿਆ।
ਝੁਲਸ ਲੈ, ਚੱਕ ਲੈ।
ਕੋਈ ਨਾ, ਬਹਿ ਜਾ, ਪੀ ਲਓ ਚਾਹ ਤੁਸੀਂ।
ਚਾਹ ਲੈ ਕੇ ਆਈ ਸੀ।
ਹਲੋ ਬੇਬੇ, ਚੱਲ ਕੋਈ ਨਾ, ਇਹ ਨਾ ਕਰਿਆ ਕਰ।
ਇਹੋ ਜਿਹੀ ਚਾਹ ਹੈਗੀ ਜਿਹੋ ਜਿਹੀ ਇਹ ਹੈ।
ਦੀਦੀ, ਆਪਾਂ ਬਾਜ਼ਾਰ ਚੱਲ ਕੇ ਆਈਏ।
ਚੱਲਿਆ ਵਾ।
ਹਾਏ ਨੀ ਮੈਂ ਮਰ ਜਾ, ਬਾਜ਼ਾਰ ਨੂੰ ਲੈ ਜੀ।
ਹਾਂ।
ਨਹੀਂ, ਮੇਰੀ ਤਾਂ ਪੱਟੀ ਮੇ ਸੋ ਜੂਗੀ। ਅਗਲੇ ਕਹਿੰਣਗੇ ਆਹ ਬਹੂ ਲਿਆਂਦੀ ਆ ਦਾਜ ਪਿੱਛੇ।
ਤੇ ਫਿਰ ਕੌਣ ਜਾਊਗਾ?
ਫੇਰ ਕੀ ਹੋ ਗਿਆ? ਹੋਰ ਕੌਣ ਜਾਊਗਾ ਮੇਰੇ ਨਾਲ?
ਨਾ ਨਾ ਨਾ, ਕੋਈ ਨਹੀਂ ਜਾਂਦਾ, ਘਰੇ ਬੈਠੀ ਤਾਂ ਜਾਇ ਜਾਏਗਾ ਪਾ ਲਿਆ ਕਰ।
ਲੈ ਮੰਮੀ, ਐਂ ਕਾਹਤੋਂ ਕਰਦੇ ਆ? ਗਰਮੀ ਆ ਗਈ, ਗਰਮੀ ਵਾਲੇ ਸੂਟ ਵੀ ਚਾਹੀਦੇ ਆ ਹੁਣ ਮੈਨੂੰ। ਕੁਛ ਨਹੀਂ ਹੁੰਦਾ ਦੀਦੀ, ਆਪਾਂ ਗੱਡੀ ਤੇ ਚਲੇ ਜਾਵਾਂਗੇ।
ਮੇਰਾ ਹੋਰ ਨਾ ਤੈਨੂੰ ਟੈਰੀ ਕਾਰਡ ਦੇ ਲਿਆਦਾ ਕਿਤੇ ਗਰਮੀ ਵਾਲੇ ਸੂਟ।
ਚੱਲ ਮੈਂ ਇਹਨਾਂ ਨਾਲ ਚਲੀ ਜਾਊਂਗੀ, ਕੋਈ ਗੱਲ ਨਹੀਂ।
ਕਿਹਦੇ ਨਾਲ? ਮੁੰਡੇ ਨਾਲ?
ਹਾਂਜੀ।
ਤੂੰ ਪੈਰ ਕੱਟ ਕੇ ਦੇਖੀ, ਆਪਦੇ ਪੇਕੇ ਵਗ ਜਾ, ਉੱਥੋਂ ਲੈ ਆਈ।
ਮੰਮੀ, ਪੇਕੇ ਕਾਹਤੋਂ ਚਲੀ ਜਾਵਾਂ? ਹੁਣ ਮੈਂ ਵਿਆਹੀ ਆ ਇੱਥੇ, ਇੱਥੇ ਹੀ ਰਹਿ ਕੇ ਤੁਹਾਡੇ ਤੋਂ ਹੀ ਚੀਜ਼ ਲੈਣੀ ਆ ਮੈਂ, ਹੋਰ ਕਿਹਦੇ ਤੋਂ ਲੈਣੀ ਆ?
ਆਪਾਂ ਕੁਛ ਨਹੀਂ ਦਵਾਉਂਦੇ, ਉਹਨਾਂ ਤੋਂ ਲੈ।
ਬੇਬੇ ਸਹੀ ਕਹੀ ਜਾਂਦੀ ਆ, ਤੂੰ ਉੱਥੇ ਪੇਕੇ ਵਗ ਜਾ, ਉੱਥੋਂ ਲੈ ਆਈ।
ਮੇਰਾ ਨਹੀਂ ਉੱਥੇ ਜੀ ਲੱਗਦਾ ਹੈਗਾ, ਮੈਂ ਤਾਂ ਇੱਥੇ ਹੀ ਰਹੂੰਗੀ। ਕੋਈ ਨਾ, ਉਹ ਮੈਨੂੰ ਇੱਥੇ ਆ ਕੇ ਮਿਲ ਜਾਣਗੇ।
ਜਿਹੜਾ ਸਮਾਨ ਲਿਆਉਣਾ ਫਿਰ ਉੱਥੋਂ ਲੈ ਆਈ ਨਾ।
ਦੇਖ, ਇਹਦਾ ਜੀ ਨਹੀਂ ਲੱਗਦਾ ਉੱਥੇ, ਉਹਨਾਂ ਦਾ ਮਸਾਂ ਮਗਰੋਂ ਲਾਹੀ ਆ, ਉੱਥੇ ਵੀ ਆਹੀ ਹਾਲ ਕਰਦੀ ਹੋਣੀ।
ਬੇਬੇ ਤਾਂ ਕਹਿੰਦੀ ਆ, ਜੇ ਆਪਾਂ ਬਾਜ਼ਾਰ ਜਾਵਾਂਗੇ ਐਵੇਂ ਲੋਕ ਗੱਲਾਂ ਕਰਨਗੇ।
ਦੀਦੀ, ਲੋਕ ਕਾਹਤੋਂ ਗੱਲਾਂ ਕਰਨਗੇ? ਰੰਗ ਤਾਂ ਦੋ ਹੀ ਹੁੰਦੇ ਆ। ਕਿਉਂ, ਕਿਸੇ ਦਾ ਰੰਗ ਕਾਲਾ ਨਹੀਂ ਹੁੰਦਾ? ਪਹਿਲਾਂ ਨਹੀਂ ਦੇਖਿਆ ਕਿਸੇ ਦਾ ਰੰਗ?
ਇਹ ਫਿਰ ਇਹ ਲੋਕ ਨਹੀਂ ਸੋਚਦੇ ਨਾ, ਲੋਕਾਂ ਨੂੰ ਤਾਂ ਗਲਤ ਆਣੀ ਚਾਹੀਦੀ ਆ।
ਮੇਰਾ ਕਿਹੜਾ ਕੱਲੀ ਦਾ।
ਤੈਂ ਤੱਕ ਮਾੜਾ ਮੋਟਾ ਹੋਊਗਾ ਸਾਬਲਾ ਜਿਹਾ, ਐਂ ਕੀ ਮੈਨੂੰ ਪਤਾ ਸੀ ਜਮੇ ਚੜੇਲ ਹੈ।
ਇਹ ਤਾਂ ਗਲਤ ਗੱਲ ਹੈ, ਝੂਠ ਬੋਲਿਆ ਜਿਹੜਾ।
ਚਲ ਕੋਈ ਨਾ, ਚੰਗਾ।
ਹਰਪ੍ਰੀਤ, ਤੂੰ ਇਹਨੂੰ ਹਨੇਰੇ 'ਚ ਖੜ ਕੇ ਦੇਖੀ, ਮੈਨੂੰ ਪੁੱਤੀਆਂ ਦੀ ਐਂ ਲੱਗਦਾ ਜਿਵੇਂ ਚੜੇਲ ਹੁੰਦੀ ਹੈ। ਸੱਚੀ ਮੈਂ ਤਾਂ ਡਰ ਗਈ ਉਹਦੇ, ਤੂੰ ਤਾਂ ਸੱਸ ਕਾਮਲੀ ਹੋ ਜਾਂਦੀ, ਮੇਰੇ ਤੇ ਤਾਂ ਟੈਨਸ਼ਨ ਪੈ ਗਈ ਸੀ। ਹਾਏ ਲੱਗਦੇ ਕਿ ਇੱਥੇ ਸ਼ੀਸ਼ੇ ਕੋਲ ਖੜਦੀ ਆ, ਉਹ ਕਹਿੰਦੀ ਮੇਰੇ ਪੁੱਤਿਆਂ ਦੇ, ਮੈਂ ਕਿਹਾ ਚੜੇਲ ਚੜੇਲ, ਮੈਂ ਤਾਂ ਰੌਲਾ ਪਾਉਣ ਲੱਗ ਗਈ।
ਨਹੀਂ।
ਨੀ ਕਦੀ ਮਾਂ ਮੇਰੇ ਛੇੜੇ ਆਵੇ, ਮੈਂ ਫਿਰ ਦੂਰ ਹੋਵਾਂ।
ਫੇਰ ਬੇਬੇ?
ਫਿਰ ਵੀ ਮੈਂ ਤਾਂ ਮਸਾਂ ਖਹਿੜਾ ਛਡਾਇਆ ਤੇ
ਮੈਨੂੰ ਕਿਉਂ ਨਹੀਂ ਬੁਲਾਇਆ?
ਫਿਰ ਤੂੰ ਤਾਂ ਗਈ ਹੋਈ ਸੀ ਪੁੱਤ।
ਹਾਂ ਸੱਚ, ਓਹੋ ਮੈਂ ਤਾਂ ਭੁੱਲ ਗਈ ਸੀ।
ਹਾਂ, ਤਾਂ ਗਈ ਹੋਈ ਸੀ।
ਚੱਲ ਕੋਈ ਨਾ ਬੇਬੇ, ਐਵੇਂ ਫਿਕਰ ਨਾ ਕਰਿਆ ਕਰ, ਕੋਈ ਨਾ, ਹੁਣ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ।
ਮੇਰੇ ਪੁੱਤ ਦੀ ਕਿਸਮਤ ਫੁੱਟ ਗਈ। ਦੇਖ ਲੈ ਤੂੰ ਕਿੱਡੀ ਸੋਹਣੀ ਹੈਗੀ।
ਵੀਰਾ ਵੀ ਪਿੱਛੇ ਲਾ ਲਿਆ, ਵੀਰੇ ਨੇ ਵੀ ਨਹੀਂ ਦੱਸਿਆ।
ਨਾ ਨਾ, ਇਹ ਤਾਂ ਇਹਦੇ ਬਿਨਾਂ ਪੈਰ ਨਹੀਂ ਪੜਦਾ। ਮੈਨੂੰ ਉਹਦਾ ਫੇਰ ਕੀ ਹੋ ਗਿਆ, ਮੈਨੂੰ ਆਏ ਬੋਲੇ, ਇਹਨੂੰ ਸਾਰਾ ਪਤਾ ਸੀ।
ਚੱਲ ਕੋਈ ਨਾ ਬੇਬੇ, ਜਿਹੜਾ ਕੁਝ ਹੋਣਾ ਸੀ ਹੋ ਗਿਆ। ਲੈ ਪੁੱਤ, ਚਾਹ ਪੀ ਲੈ।
ਲੈ ਭਾਂਡੇ।
ਪੀ ਲਈ ਦੀਦੀ ਚਾਹ?
ਹਾਂ, ਪੀ ਲਈ। ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਨਾ ਕਮਰੇ 'ਚ ਨਾ ਆਇਆ ਕਰੋ ਮੇਰੇ।
ਕਿਉਂ ਦੀਦੀ, ਮੈਂ ਇਹੋ ਜਿਹਾ ਕੀ ਕਰਤਾ?
ਫਿਰ ਕੀਤਾ ਕੁਛ ਨਹੀਂ, ਬੇਬੇ ਬੋਲਦੀ ਹੈ ਫਿਰ ਐਵੇਂ ਮੈਨੂੰ। ਜੇ ਕੋਈ ਕੰਮ ਹੁੰਦਾ ਨਾ, ਮੈਨੂੰ ਬਾਹਰ ਬੁਲਾ ਲਿਆ ਕਰ, ਕੋਈ ਨਾ।
ਠੀਕ ਆ। ਚਲ ਕੋਈ ਨਾ, ਮੈਂ ਤੁਹਾਨੂੰ ਬੁਲਾ ਲਿਆ ਕਰੂੰਗੀ ਜਦੋਂ ਮੈਨੂੰ ਕੰਮ ਹੁੰਦਾ।
ਠੀਕ ਹੈ।
ਮੈਨੂੰ ਤਾਂ ਐਂ ਸੀਗਾ ਵੀ ਜੇ ਤੁਸੀਂ ਬਾਜ਼ਾਰ ਚਲੇ ਜਾਂਦੇ ਮੇਰੇ ਨਾਲ ਬਾਹਲਾ ਵਧੀਆ ਸੀ, ਮੇਰਾ ਨਾ ਸਮਾਨ ਲਿਆਉਣ ਵਾਲਾ ਪਿਆ ਸੀਗਾ।
ਲੈ ਮੈਂ ਤੇਰੇ ਨਾਲ ਬਾਜ਼ਾਰ ਕਿਵੇਂ ਵਗ ਜਾ ਹੁਣ? ਤੇਰੇ ਸਾਹਮਣੇ ਬੇਬੇ ਨੇ ਤਾਂ ਮੈਨੂੰ ਨਾ ਕੀਤੀ ਹੈ, ਦੱਸ ਹੁਣ ਉੱਪਰ ਦੀ ਹੋ ਕੇ ਵਗ ਜਾ, ਫਿਰ ਬੇਬੇ ਮੇਰੇ ਨਾਲ ਲੜੂਗੀ।
ਤੁਸੀਂ ਵੀ ਮਾੜਾ ਜਿਹਾ ਬੇਬੇ ਨੂੰ ਕਹਿ ਦਿਆ ਕਰੋ ਨਾ ਵੀ ਫੇਰ ਕੀ ਹੋ ਗਿਆ, ਰੰਗ ਤਾਂ ਦੋ ਹੀ ਹੁੰਦੇ ਆ, ਰੰਗ 'ਚ ਕਿਹੜਾ ਕੁਛ ਪਾ ਕੇ ਖਾਣਾ।
ਹੁਣ ਬੇਬੇ ਨੂੰ ਮੈਂ ਕੀ ਕਵਾਂ, ਵੱਡੇ ਨੇ ਉਹ, ਉਹਨਾਂ ਅੱਗੇ ਮੈਂ ਬੋਲਦੀ ਸੋਹਣੀ ਲੱਗਦੀ ਆ?
ਚਲ ਕੋਈ ਨਾ, ਮੈਂ ਇਹਨਾਂ ਨੂੰ ਹੀ ਕਹਿ ਦੂੰਗੀ, ਇਹ ਦਵਾ ਲਿਆਉਣਗੇ ਮੈਨੂੰ ਸਮਾਨ।
ਹਾਂ।
ਲੈ, ਫਿਰ ਕੀ ਹੋ ਗਿਆ ਜੇ ਮੇਰਾ ਰੰਗ ਕਾਲਾ? ਬੇਬੇ ਵੀ ਨਾ ਸਾਰਾ ਦਿਨ ਇਹਨੂੰ ਵੀ ਸਿਖਾਉਣ ਲੱਗ ਗਈ। ਚੰਗੀ ਭਲੀ ਮੇਰੀ ਗੱਲ ਸੁਣਦੀ ਸੀਗੀ, ਵਧੀਆ ਸੀ, ਮੇਰੇ ਵਧੀਆ ਪਿਆਰ ਰੱਖਦੀ ਸੀ ਮੇਰੇ ਨਾਲ। ਆ ਬੇਬੇ ਨੇ ਮਾੜੀ ਜਿਹੀ ਗੱਲ ਕੀ ਕਹਿਤੀ, ਅੱਜ ਤਾਂ ਮੈਨੂੰ ਕਮਰੇ 'ਚ ਆਉਣ ਨੂੰ ਮਨਾ ਕਰਤਾ। ਚਲ ਕੋਈ ਨਾ, ਮੈਂ ਜ਼ਬਰਦਸਤੀ ਵੀ ਨਹੀਂ ਕਰ ਸਕਦੀ, ਇਹਦੇ ਕਮਰੇ 'ਚ ਵੀ ਨਹੀਂ ਜਾ ਸਕਦੀ। ਚਲੋ ਕੋਈ ਗੱਲ ਨਹੀਂ, ਜਿਹੜਾ ਕੁਛ ਹੋਊਗਾ ਦੇਖੀ ਜਾਊਗੀ। ਇਹਨਾਂ ਨੂੰ ਕਹੂੰਗੀ, ਜੇ ਇਹ ਵੀ ਨਾ ਲੈ ਕੇ ਗਏ ਨਾ, ਫਿਰ ਮੈਂ 2 ਦਿਨ ਪਿੰਡ ਹੀ ਚਲੀ ਜਾਊਂਗੀ।
ਹਾਂ ਹਾਂ
ਯੂਵੀ, ਕੀ ਕਰਨਾ ਪੁੱਤ?
ਕੁਛ ਨਹੀਂ।
ਲੈ ਪੁੱਤ, ਮੈਂ ਤੇਰੇ ਵਾਸਤੇ ਚੀਜ਼ੀ ਲੈ ਕੇ ਆਈ ਹਾਂ।
ਨਹੀਂ।
ਖਾ ਲੈ ਪੁੱਤ।
ਨਹੀਂ, ਤੁਸੀਂ ਕਾਲੀ ਭੂਆ ਦੇ।
ਕਾਲੀ ਭੂਆ? ਨਾ ਤੈਨੂੰ ਕਿਹਨੇ ਕਿਹਾ ਵੀ ਮੈਂ ਕਾਲੀ ਭੂਆ ਗੀ?
ਮੈਨੂੰ ਭੂਆ ਨੇ ਕਿਹਾ ਗਾ।
ਭੂਆ ਨੇ ਕਿਹਾ? ਹੋਰ ਕੀ ਕਿਹਾ ਸੀ ਵੀ ਕੁਛ ਚੀਜ਼ ਨਹੀਂ ਖਾਣੀ ਹੈਗੀ? ਨਹੀਂ ਪੁੱਤ, ਏਦਾਂ ਨਹੀਂ ਹੁੰਦਾ। ਕੋਈ ਗੱਲ ਨਹੀਂ, ਬਿਸਕੁਟ ਥੋੜੀ ਕਾਲੇ ਨੇ, ਮੇਰਾ ਰੰਗ ਤਾਂ ਮੇਰਾ ਕਾਲਾ ਗਾ, ਬਿਸਕੁਟਾਂ ਦਾ ਥੋੜੀ ਆ। ਲੈ ਖਾ ਲਾ।
ਉਹਨਾਂ ਨੇ ਕਿਹਾ ਗਾ।
ਉਹਨਾਂ ਨੇ ਕਿਹਾ? ਚਲ ਕੋਈ ਨਾ, ਚੰਗਾ ਫਿਰ ਜਾ ਕੇ ਤੂੰ ਖੇਡ ਲਾ। ਲੈ, ਹੁਣ ਤਾਂ ਬੱਚੇ ਵੀ ਮੈਨੂੰ ਕਾਲੀ ਕਾਲੀ ਕਹਿਣ ਲੱਗ ਗਏ। ਤੇ ਸਵੇਰੇ ਮੈਂ ਦੀਦੀ ਕੋਲੇ ਗਈ, ਮੰਮੀ ਕੋਲੇ ਗਈ, ਉਹ ਵੀ ਕਹਿੰਦੀ ਉੱਧਰ ਜਾ ਕੇ ਚਾਹ ਪੀ ਲਾ ਤੇ ਸਾਡੇ ਕਮਰੇ 'ਚ ਨਾ ਆਇਆ ਕਰ। ਹੁਣ ਮੈਂ ਹੋਰ ਕਿਹਦੇ ਕੋਲੇ ਜਾ ਕੇ? ਮੈਨੂੰ ਵਿਆਹ ਕੇ ਲੈ ਕੇ ਆਇਆ, ਮੈਂ ਵੀ ਇਸ ਘਰ ਦੀ ਨੂੰਹ ਹਾਂ। ਮੈਂ ਤਾਂ ਇੰਨੇ ਪਿਆਰ ਨਾਲ ਬੱਚੇ ਵਾਸਤੇ ਚੀਜ਼ੀ ਲੈ ਕੇ ਆਈ ਸੀ ਵੀ ਚੱਲ ਬੱਚੇ ਬਿਸਕੁਟ ਖਾ ਲੂਗਾ, ਹੁਣ ਇਹ ਵੀ ਮੈਨੂੰ ਮਨਾ ਕਰਦਾ।